ਸਾਨੂੰ ਤਾਂ ਕਿ ਕਾਂਗਰਸ ਦਾ ਨਾਂ ਹੀ ਪਸੰਦ ਨਹੀਂ ਹੈਗਾ ਬਾਕੀ ਤਾਂ ਗੱਲ ਰਹੀ ਜਿੱਤਣ ਤੇ ਹਾਰਨ ਦੀ, ਵੱਖਰੀ ਗੱਲ ਆ।
ਜੀ। ਜੀ, ਕਾਂਗਰਸ ਤੋਂ Surinder Kaur ਨੇ, ਉਹ ਜਿੱਤਣਗੇ? ਕਾਂਗਰਸ ਪਾਰਟੀ ਦੇ ਉਮੀਦਵਾਰ ਨੇ।
ਨਹੀਂ ਜੀ।
ਜੀ।
ਇਹ ਕਾਂਗਰਸ ਜੋ ਕਿ ਖੂਨੀ ਪੰਜਾ, ਸਾਡਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈਗਾ।
ਜੀ, ਜਿਹੜੇ sheetal angural ਨੇ, ਉਹ ਕਹਿੰਦੇ ਮੈਂ ਦੋ ਸਾਲ ਦੇ ਵਿੱਚ ਮੈਂ ਤਾਂ ਬੜੇ ਕੰਮ ਕੀਤੇ ਆਪਣੇ ਵੈਸਟ ਦੇ ਵਿੱਚ। ਕੀ ਲੱਗਦਾ ਉਹਨਾਂ ਨੇ ਕੰਮ ਕੀਤੇ ਨੇ ਜਿਵੇਂ ਤੁਸੀਂ ਦੱਸ ਰਹੇ ਹੋ?
ਬਸਤੀ ਮਿੱਠੂ ਦੇ ਵਿੱਚ ਜੋ ਵੜਿਆ ਤੱਕ ਨਹੀਂ ਆ, ਬਸਤੀ ਮਿੱਠੂ ਜੋ ਵੜਿਆ ਤੱਕ ਨਹੀਂ, ਉਹਨੇ ਕੀ ਕੰਮ ਕਰ ਰਹੇ ਆ?
ਜੀ। ਬਿਲਕੁਲ।
ਹਾਂ, ਸਵਾਏ ਦੜਾ ਸੱਟੇ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਕੀਤਾ ਉਹਨੇ।
ਜੀ।
ਦੜੇ ਸੱਟੇ ਦੀਆਂ ਦੁਕਾਨਾਂ ਖੁਲਾਤੀਆਂ ਨੇ।
ਜੀ।
ਸ਼ਰਾਬ ਦੇ ਆਮ ਜਿਹੜੀ ਆ, ਸ਼ਰਾਬ ਖੁੱਲ੍ਹੇਆਮ ਵਿਕਣ ਡਈ ਆ, ਨਸ਼ਾ ਜਿਹੜਾ ਖੁੱਲ੍ਹੇਆਮ ਵਿਕਣ ਡਿਆ, ਇਹ ਕੰਮ sheetal angural ਨੇ ਕਰਵਾ ਦਿੱਤੇ ਨੇ।
ਜੀ। ਜੀ। ਅਕਾਲੀ ਦਲ ਤੋਂ ਸੁਰਜੀਤ ਕੌਰ ਪੂਰੇ ਟੱਕਰ ਦੇ ਰਹੇ ਉਹਨਾਂ ਨੂੰ?
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ?
ਉਹ ਇਹਨਾਂ ਦੀ ਕੋਈ ਆਵਾਜ਼ ਨਹੀਂ ਹੈਗੀ ਇੱਥੇ, ਇਹਨਾਂ ਦੀ ਹੈਗੀ।
ਆਪਣਾ ਭਾਈ ਅਕਾਲੀ ਦਲ ਹੈਗੇ ਨੇ।
ਜੀ।
ਅਕਾਲੀ ਦਲ ਨੂੰ ਜਿੰਦਾਬਾਦ ਹੈ ਆਪਣਾ ਅਕਾਲ ਪੁਰਖ।
ਸੁਰਜੀ ਬੀਬੀ ਸੁਰਜੀਤ ਕੌਰ ਨੂੰ ਐਮਐਲਏ ਬਣਾਓਗੇ, ਪੂਰਾ ਬਹੁਮਤ ਦੋਗੇ?
ਹਾਂਜੀ, ਪੂਰਾ ਪੂਰਾ।
ਜਥੇਦਾਰ ਪ੍ਰੀਤਮ ਸਿੰਘ ਨੇ ਬਹੁਤ ਹੀ ਜ਼ਿਆਦਾ ਕੰਮ ਵਧੀਆ ਕੀਤੇ ਆ ਬਸਤੀ ਮਿੱਠੂ 'ਚ।
ਜੀ ਜੀ।
ਉਹਨੂੰ ਵੇਖਦਿਆਂ ਆ ਅਸੀਂ ਬੀਬੀ ਸੁਰਜੀਤ ਕੌਰ ਨੂੰ ਵੋਟ ਪਾਉਣਾ ਪਸੰਦ ਕਰਾਂਗੇ, ਤਾਂ ਕਿ ਹੋਰ ਨਾ ਸਾਡੇ ਸਾਹਮਣੇ ਝਾੜੂ ਆ, ਨਾ ਸਾਡੇ ਸਾਹਮਣੇ ਪੰਜਾ ਆ, ਨਾ ਸਾਹਮਣੇ ਸਾਹਮਣੇ ਸਾਡੇ ਫੁੱਲ ਆ।
ਹੂੰ ਬਿਲਕੁਲ, ਜੀ। Tehlka Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਬਾਈ ਇਲੈਕਸ਼ਨ jalandhar west ਦੇ ਵਿੱਚ ਐਮਐਲਏ ਸੀਟ ਤੇ ਅਨਾਉਂਸ ਹੋ ਚੁੱਕੇ ਨੇ ਤੇ ਉੱਥੇ ਹੀ ਲੋਕ ਜਿਹੜੇ ਉਮੀਦਵਾਰ ਨੇ, ਪੰਜ ਪਾਰਟੀਆਂ ਦੇ ਉਮੀਦਵਾਰ ਵੇ, ਉਹਨਾਂ ਨੇ ਆਪਣੇ ਜਿਹੜੇ ਆ ਨਾਮਕਰਨ ਪੱਤਰ ਵੀ ਭਰ ਦਿੱਤੇ ਗਏ ਔਰ ਜਿਹੜੇ ਆ ਰੈਲੀਆਂ ਵੀ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਲੋਕਾਂ ਵੱਲੋਂ। ਜਿਹੜੇ ਅਸੀਂ ਗੱਲਬਾਤ ਕਰਦੇ ਹਾਂ, ਅਸੀਂ ਇਹ ਪਹੁੰਚੇ ਹਾਂ jalandhar ਮਿੱਠੂ ਬਸਤੀ ਦੇ ਵਿੱਚ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਤੋਂ ਜਾਣਦੇ ਹਾਂ ਕਿ ਕੌਣ ਐਮਐਲਏ ਬਣ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇਗਾ। ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੱਲ ਕਰੀਏ ਕਿ ਜਿਹੜੇ ਕਾਂਗਰਸ ਤੋਂ Surinder Kaur ਨੇ, ਬੀਬੀ Surinder Kaur ਨੇ, ਕੀ ਲੱਗਦਾ ਉਹ ਜਿੱਤ ਕੇ ਐਮਐਲਏ ਬਣਨਗੇ ਜਾਂ ਕਿਸੇ ਹੋਰ ਪਾਰਟੀ ਦਾ ਉਮੀਦਵਾਰ?
ਗੱਲ ਇੱਦਾਂ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਕਿ ਸਾਨੂੰ ਤਾਂ ਕਿ ਕਾਂਗਰਸ ਦਾ ਨਾਂ ਹੀ ਪਸੰਦ ਨਹੀਂ ਹੈਗਾ।
ਜੀ।
ਬਾਕੀ ਤਾਂ ਗੱਲ ਰਹੀ ਜਿੱਤਣ ਤੇ ਹਾਰਨ ਦੀ, ਵੱਖਰੀ ਗੱਲ ਆ, ਕਿਉਂਕਿ ਅਸੀਂ ਤਾਂ ਕਾਂਗਰਸ ਦਾ ਨਾਂ ਸੁਣ ਕੇ ਹੀ ਜਿਹੜਾ ਸਾਨੂੰ ਐਲਰਜੀ ਹੁੰਦੀ ਹੈ।
ਜੀ ਜੀ।
ਕਿਉਂ ਅਸੀਂ ਦਿੱਲੀ ਤੋਂ ਆਏ ਹੋਏ ਆ, ਉੱਨੀ ਸੌ ਚੁਰਾਸੀ ਦੇ ਮਾਰ ਅਸੀਂ ਝੱਲ ਕੇ ਵੇਖੀ ਆ, ਹਰਿਮੰਦਰ ਸਾਹਿਬ ਤੇ ਅਟੈਕ ਵੇਖਿਆ।
ਬਿਲਕੁਲ। ਜੀ। ਜੀ।
ਇਹ ਕਾਂਗਰਸ ਜੋ ਕਿ ਖੂਨੀ ਪੰਜਾ, ਸਾਡਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈਗਾ।
ਜੀ, ਜੀ।
ਨਾ ਅਸੀਂ ਇਹਨਾਂ ਨੂੰ ਪਸੰਦ ਕਰੀਏ, ਨਾ ਇਹਨਾਂ ਨਾਲ ਅਸੀਂ ਕਦੇ ਇਹਨਾਂ ਨੂੰ ਵੋਟ ਪਾਈਏ ਤੇ ਨਾ ਕਦੇ ਪਾਉਣੀ ਹੈ।
ਜੀ। ਜੀ।
ਬਾਕੀ ਰਹਿ ਗਈ ਜਿਹੜੀ ਇੱਥੇ ਸੁਰਜੀਤ ਕੌਰ ਖਾਲਸਾ, ਜੋ ਅਕਾਲੀ ਦਲ ਵੱਲੋਂ ਕੈਂਡੀਡੇਟ ਆ, ਉਹ ਸਰਦਾਰ ਸਵਰਗਵਾਸੀ ਸਰਦਾਰ ਜਥੇਦਾਰ ਪ੍ਰੀਤਮ ਸਿੰਘ ਦੀ ਧਰਮ ਪਤਨੀ ਹੈ।
ਜੀ, ਜੀ ਜੀ ਬਿਲਕੁਲ, ਬਿਲਕੁਲ।
ਜਥੇਦਾਰ ਪ੍ਰੀਤਮ ਸਿੰਘ ਨੇ ਬਹੁਤ ਹੀ ਜ਼ਿਆਦਾ ਕੰਮ ਵਧੀਆ ਕੀਤੇ ਆ ਬਸਤੀ ਮਿੱਠੂ 'ਚ।
ਜੀ ਜੀ।
ਉਹਨੂੰ ਵੇਖਦਿਆਂ ਆ ਅਸੀਂ ਬੀਬੀ ਸੁਰਜੀਤ ਕੌਰ ਨੂੰ ਵੋਟ ਪਾਉਣਾ ਪਸੰਦ ਕਰਾਂਗੇ, ਤਾਂ ਕਿ ਹੋਰ ਨਾ ਸਾਡੇ ਸਾਹਮਣੇ ਝਾੜੂ ਆ, ਨਾ ਸਾਡੇ ਸਾਹਮਣੇ ਪੰਜਾ ਆ, ਨਾ ਸਾਹਮਣੇ।
ਹੂੰ ਬਿਲਕੁਲ। ਜੀ।
ਸਾਹਮਣੇ ਸਾਡੇ ਪੁੱਲ ਆ।
ਗੱਲ ਗੱਲ ਕਰੀਏ ਕਿ ਚ- ਜਿਹੜੇ ਆਮ ਆਦਮੀ ਪਾਰਟੀ ਹੈ, ਦੋ ਸਾਲ ਦੀ ਉਹਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਉਹਦੀ ਕਾਰਗੁਜ਼ਾਰੀ ਬਿਲਕੁਲ ਨਿਲ ਆ, ਕਿਉਂਕਿ ਉਹਦੀ ਗੁਜ਼ਾ- ਕਾਰਗੁਜ਼ਾਰੀ ਤਾਂ ਵੇਖ ਹੀ ਲਿਆ ਆਪਾਂ।
ਜੀ। ਜੀ।
ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰ ਕਰ ਕਰਕੇ ਵੇਖ ਲਓ, ਤਿੰਨ ਸੀਟਾਂ ਆਈਆਂ ਨੇ।
ਜੀ।
ਕਿਤੇ ਬਾਨਵੇਂ ਸੀਟਾਂ ਵਾਲੀ ਵਿਧਾਨ ਸਭਾ ਦੇ ਬੈਠੇ ਹੋਣ ਤੇ ਕਿਤੇ ਤਿੰਨ ਸੀਟਾਂ ਲੋਕ ਸਭਾ ਦੀਆਂ ਮਿਲਣ, ਤੇ ਆਪਣੇ ਆਪ ਹੀ ਅੰਦਾਜ਼ਾ ਹੋ ਜਾਂਦਾ ਪੰਜਾਬ 'ਚ ਕੀ ਹਾਲਾਤ ਹੈ ਝਾੜੂ ਦਾ।
ਜੀ। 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 ਜੀ।
ਝਾੜੂ ਵਾਲੇ ਬਿਲਕੁਲ ਨਕਾਰੇ ਆ ਨਾ, ਅੱਜ ਤੱਕ ਲੋਕਾਂ ਨੂੰ, ਗੌਰਮੈਂਟ ਮੁਲਾਜ਼ਮਾਂ ਨੂੰ ਤਨਖਾਹ ਵੀ ਤੱਕ ਅੱਜ ਤੱਕ ਦੇ ਨਹੀਂ ਸਕੇ।
ਜੀ। ਬਿਲਕੁਲ।
ਇੱਥੋਂ ਤੱਕ ਹਾਲਾਤ ਹੋ ਗਈ ਆ, ਜੋ ਕਿ ਆ ਵੇਖੋ, ਆਹ ਸਾਡੇ ਬਸਤੀ ਮਿੱਠੂ ਦਾ ਹਾਲ। ਇੱਥੇ ਸਫਾਈ ਸੇਵਕ ਸੀਗੀ ਬੀਬੀ, ਉਹਨਾਂ ਦੀ ਮੌਤ ਹੋ ਗਈ ਆ।
ਜੀ। ਜੀ।
ਉਸ ਤੋਂ ਬਾਅਦ ਉਹਨਾਂ ਦੇ ਕੋਈ ਕੈਂਡੀਡੇਟ ਨਹੀਂ ਦਿੱਤਾ, ਨਾ ਉਹਦੇ ਬੱਚਿਆਂ ਨੂੰ ਦਿੱਤਾ, ਨਾ ਕੋਈ ਹੋਰ ਕੋਈ ਸਫਾਈ ਸੇਵਕ ਭੇਜਿਆ।
ਜੀ।
ਆਹ ਵੇਖ ਲਓ ਇੱਧਰ ਹਾਲ ਵੇਖੋ ਕੂੜੇ ਦਾ।
ਜੇ ਦੋ ਜਿਹੜੇ sheetal angural ਨੇ, ਉਹ ਕਹਿੰਦੇ ਮੈਂ ਦੋ ਸਾਲ ਦੇ ਵਿੱਚ ਮੈਂ ਤਾਂ ਬੜੇ ਕੰਮ ਕੀਤੇ ਆਪਣੇ ਵੈਸਟ ਦੇ ਵਿੱਚ। ਕੀ ਲੱਗਦਾ ਉਹਨਾਂ ਨੇ ਕੰਮ ਕੀਤੇ ਨੇ ਜਿਵੇਂ ਤੁਸੀਂ ਦੱਸ ਰਹੇ ਹੋ?
ਬਸਤੀ ਮਿੱਠੂ ਦੇ ਵਿੱਚ ਜੋ ਵੜਿਆ ਤੱਕ ਨਹੀਂ ਆ, ਬਸਤੀ ਮਿੱਠੂ ਜੋ ਵੜਿਆ ਤੱਕ ਨਹੀਂ, ਉਹਨੇ ਕੀ ਕੰਮ ਕਰ ਰਹੇ ਆ?
ਜੀ। ਬਿਲਕੁਲ।
ਹਾਂ, ਸਵਾਏ ਦੜਾ ਸੱਟੇ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਕੀਤਾ ਉਹਨੇ।
ਜੀ।
ਦੜੇ ਸੱਟੇ ਦੀਆਂ ਦੁਕਾਨਾਂ ਖੁਲਾਤੀਆਂ ਨੇ।
ਜੀ।
ਸ਼ਰਾਬ ਦੇ ਆਮ ਜਿਹੜੀ ਆ ਸ਼ਰਾਬ ਖੁੱਲ੍ਹੇਆਮ ਵਿਕਣ ਡਈ ਆ, ਨਸ਼ਾ ਜਿਹੜਾ ਖੁੱਲ੍ਹੇਆਮ ਵਿਕਣ ਡਿਆ।
ਜੀ। ਜੀ।
ਇਹ ਕੰਮ sheetal angural ਨੇ ਕਰਵਾ ਦਿੱਤੇ ਨੇ ਤੇ ਰਿੰਕੂ ਸਾਹਿਬ ਨੇ ਕਰਵਾਤੇ ਨੇ।
ਭਾਈ, ਲਾਟਰੀ ਸਟਾਲ ਦੇ ਜੋ ਲੱਖ ਲੱਖ ਰੁਪਏ ਤੇ ਲੈਂਦੇ ਨੇ,
ਹਾਂਜੀ।
ਭਾਜੀ, ਕਿਵੇਂ ਲ- ਕਿਵੇਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੋ ਸਾਲ ਰਹੀ ਹੈ, ਕੋਈ ਕੰਮ ਕੋਈ ਕੀਤੇ ਕਿ ਨਹੀਂ ਕੀਤੇ?
ਕਿੱਥੇ ਹੋਏ ਨੇ? ਤੁਸੀਂ ਆਪ ਹੀ ਦੇਖ ਲਓ ਕਿੱਥੇ ਹੋਏ ਨੇ। ਆਹ ਲਾਈਟਾਂ ਦੇਖ ਲਓ, ਚਲਦੀਆਂ ਪਈਆਂ ਨੇ। ਉੱਪਰ ਮਾਰੋ ਤਾਂ ਸਹੀ, ਮਾਰੇ ਦੇਖੋ ਤਾਂ ਸਹੀ ਭਾਜੀ, ਕੁਛ ਨਹੀਂ ਹੋਇਆ ਭਾਜੀ।
ਜੀ। ਜੀ ਜੀ। ਹਾਂ।
ਸਾਰਾ ਬਸਤੀ ਦਾ ਨਾ ਬੇੜਾ ਕਰਕੇ ਇਹਨਾਂ ਨੇ ਕਰਕੇ ਰੱਖਤਾ ਹੋਇਆ ਬਸ।
sheetal angural ਤਾਂ ਕਹਿੰਦੇ ਮੈਂ ਬੜੇ ਕੰਮ ਕਰਾਏ, ਮੈਨੂੰ ਕੰਮ ਪਾਰਟੀ ਕੰਮ ਨਹੀਂ ਕਰਨ ਦਿੰਦੀ, ਇਸ ਕਰਕੇ ਇਸ ਕਰਕੇ ਮੈਂ ਅਸਤੀਫਾ ਦਿੱਤਾ।
ਉਹ ਭਾਜੀ ਮੈਂ ਕਹਿੰਦਾ ਇਹ ਨਾ, ਮੇਰੀ ਗੱਲ ਸੁਣ, ਅਸਤੀਫਾ ਉਹਨੇ ਨੇ ਉਹਨੇ ਦਿੱਤਾ ਜ਼ਰੂਰ ਹੈ, ਉਹਨੂੰ ਪਤਾ ਹੈ ਕਿ ਸਾਡੇ ਨਾਲ ਕਿਸੇ ਨੇ ਖੜਨਾ ਨਹੀਂ ਹੈਗਾ, ਪੈਸੇ ਖਾ ਗਿਆ ਬਸ, ਹੋਰ ਕੀ ਮਿਲਣਾ।
ਜੀ। ਜੀ।
ਠੀਕ ਹੈ ਕਿ ਨਹੀਂ? ਤੁਹਾਨੂੰ ਵੀ ਪਤਾ ਹੀ ਹੈ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਆਹ ਲਾਈਟਾਂ ਚਲਦੀਆਂ ਪਈਆਂ ਨੇ, ਆਹ ਕੰਮ ਹੋਏ ਹੋਏ ਨੇ, ਆਹ ਵੀ ਸਰਕਾਰਾਂ ਨੇ।
ਕਾਂ- ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਆਪਣਾ ਭਾਈ ਅਕਾਲੀ ਦਲ ਹੈਗੇ ਨੇ, ਅਕਾਲੀ ਦਲ ਨੂੰ ਜਿੰਦਾਬਾਦ ਹੈ ਆਪਣਾ ਅਕਾਲ ਪੁਰਖ ਹੈ।
ਜੀ। ਸੁਰਜੀ ਬੀਬੀ ਸੁਰਜੀਤ ਕੌਰ ਨੂੰ ਐਮਐਲਏ ਬਣਾਓਗੇ, ਪੂਰਾ ਬਹੁਮਤ ਦੋਗੇ?
ਹਾਂਜੀ, ਪੂਰਾ ਪੂਰੀ ਸਹਿਮਤ ਹੈ ਆਪਣੀ ਆਪਣੀ ਪੂਰੀ ਸਹਿਮਤ ਹੈਗੀ ਭਾਜੀ।
ਜੀ।
ਹਾਂਜੀ, ਆਪਾਂ ਉਹਨਾਂ ਨਾਲ ਖੜੇ ਹਾਂ। ਜਥੇਦਾਰ ਪ੍ਰੀਤਮ ਸਿੰਘ ਪਹਿਲਾਂ ਸੀਗੇ, ਆਪਾਂ ਹੁਣ ਵੀ ਖੜੇ ਹਾਂ ਉਹਨਾਂ ਨਾਲ ਹੀ।
ਮਿਹਰਬਾਨੀ।
ਰਾਜਪੂਤ ਭਾਈਚਾਰਾ ਆਪਣਾ, ਐਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਠੀਕ।
ਠੀਕ ਹੈ ਜੀ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਦੇ ਨਾਲ। ਅ, ਕੀ ਲੱਗਦਾ ਹੈ ਕਿ ਜਿਹੜੇ ਇੱਥੋਂ ਕਾਂਗਰਸ ਤੋਂ Surinder Kaur ਨੇ, ਉਹ ਜਿੱਤਣਗੇ? ਕਾਂਗਰਸ ਪਾਰਟੀ ਦੇ ਉਮੀਦਵਾਰ ਨੇ।
ਨਹੀਂ ਜੀ, ਕੋਈ ਮਿਹਨਤ ਨਹੀਂ।
ਅਕਾਲੀ ਦਲ
ਅਕਾਲੀ ਦਲ ਦਾ ਹੈ ਸਾਨੂੰ।
ਅਕਾਲੀ ਦਲ ਤੋਂ ਸੁਰਜੀਤ ਕੌਰ ਪੂਰੇ ਟੱਕਰ ਦੇ ਰਹੇ ਉਹਨਾਂ ਨੂੰ।
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ?
ਉਹ ਉਹਨਾਂ ਦੀ ਕੋਈ ਆਵਾਜ਼ ਨਹੀਂ ਹੈਗੀ ਇੱਥੇ, ਇਹਨਾਂ ਦੀ ਹੈਗੀ।
ਜੀ।
ਹਾਂ
ਮਤਲਬ ਅਕਾਲੀ ਦਲ ਦਾ ਪੂਰਾ ਜ਼ੋਰ ਹੈ, ਐਮਐਲਏ ਉਹੀ ਬਣਨਗੇ।
ਹਾਂ, ਇੱਥੇ ਹੈ।
ਬਣਨਗੇ ਬਸਤੀ ਦੇ ਵਿੱਚ ਆਪਣਾ, ਓਕੇ ਆ।
ਹਾਂ, ਇੱਥੇ ਉਹੀ ਬਣਨਗੇ, ਬਸ ਇਹ 'ਚ ਓਕੇ ਨੇ ਸਾਰੇ।
ਹੋਰ ਵੀ ਅ, ਜਿਹੜੇ ਇੱਥੇ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਦੇਖਦੇ ਨੇ ਉਹ ਐਮ ਕਿਸ ਨੂੰ ਐਮਐਲਏ ਬਣਾ ਕੇ ਭੇਜਣਗੇ। ਆਂਟੀ ਜੀ, ਕੀ ਲੱਗਦਾ, ਇਲੈਕਸ਼ਨ ਆ ਗਏ ਨੇ, ਕਿਹਨੂੰ ਐਮਐਲਏ ਬਣਾਓਗੇ?
ਸਾਡੇ ਵਾਸਤੇ ਸਾਰੇ ਇੱਕੋ ਜਿਹੇ ਹੀ ਨੇ ਐਮਐਲਏ।
ਨਹੀਂ, ਕਾਂਗਰਸ ਦੇ ਉਮੀਦਵਾਰ ਜਿਹੜੇ ਬੀਬੀ ਸੁਰਿੰਦਰ ਕੌਰ ਅ, ਬੀਬੀ ਸੁਰਿੰਦਰ ਕੌਰ ਨੇ, ਕਿਵੇਂ ਲੱਗਦਾ ਕਿ ਉਹ ਜਿੱਤਣਗੇ?
ਇਹ ਤਾਂ ਜਿੱਤ ਹੀ ਸਕਦੇ ਆ, ਜਿੱਤ ਸਕਦੇ ਆ।
ਜੀ। ਕਾਂਗਰਸ ਦੀ ਅ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਦੋ ਸਾਲ ਹੋ ਗਏ ਉਹਨਾਂ ਨੂੰ।
ਉਹਨਾਂ ਨੇ ਕੁਛ ਨਹੀਂ ਕੀਤਾ ਜੀ।
ਜੀ।
ਪਾਣੀ ਦੀ ਮੁਸੀਬਤ ਆ ਗਈ, ਪੈਨਸ਼ਨਾਂ ਵੀ ਘੱਟ ਨੇ।
ਜੀ।
ਅੱਗੇ ਕਹਿੰਦੇ ਸੀ ਨਾ ਪੈਨਸ਼ਨਾਂ ਦੇਣੀਆਂ ਨੇ, ਪੈਨਸ਼ਨਾਂ ਨਹੀਂ ਵੀ ਦਿੱਤੀਆਂ।
ਜੀ। ਜੀ।
ਫਿਰ ਖਰਚੇ, ਇੰਨੀ ਮਹਿੰਗਾਈ ਬਹੁਤ ਆ।
ਜੀ।
ਮਹਿੰਗਾਈ ਕੀ ਹੈਗਾ, ਗਰੀਬਾਂ ਦਾ ਕੋਈ ਸੋਚ ਨਹੀਂ ਹੈਗਾ ਗਾ।
ਜੀ।
ਜਿੱਥੇ ਦੇਖੋ ਉੱਥੇ ਹੀ ਗਾਂਦੇ, ਉੱਥੇ ਦੇ ਖਰਚੇ ਵਾਧੂ ਨੇ ਤੇ ਬੰਦਾ ਗਰੀਬ ਕ- ਕਿੱਥੇ ਜਾਵੇਗਾ?
ਜੀ। ਜਿਹੜੇ ਵਾਅਦੇ ਕੀਤੇ ਉਹਨਾਂ ਨੇ ਕੋਈ ਵੀ ਪੂਰਾ ਨਹੀਂ ਕੀਤਾ।
ਉਹਨੇ ਕੋਈ ਨਹੀਂ ਕੀਤਾ ਪੂਰਾ, ਕੋਈ ਨਹੀਂ ਕੀਤਾ,
ਇੱਥੋਂ ਪਹਿਲੇ ਦੋ ਸਾਲ sheetal angural ਰਹੇ ਨੇ, ਕੀ ਲੱਗਦਾ ਉਹਨਾਂ ਨੇ ਕੋਈ ਕੰਮ ਕੀਤੇ sheetal angural ਨੇ?
ਕੁਛ ਵੀ ਨਹੀਂ ਕੀਤਾ।
ਕਦੀ ਆਏ ਤਾਂ ਇੱਥੇ ਵੀ?
ਇੱਥੇ ਆਏ ਨਹੀਂ ਗੇ, ਅਸੀਂ ਕੰਮ ਤੇ ਜਾਂਦੇ ਹਾਂ, ਅਸੀਂ ਮਿਹਨਤ ਕਰਦੇ ਹਾਂ, ਦਿਹਾੜੀ ਧੱਪਾ ਕਰਦੇ ਹਾਂ ਅਸੀਂ।
ਹੂੰ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਦੋ ਸਾਲ ਦੀ?
ਅਸੀਂ ਤਾਂ ਕੁਛ ਵੀ ਵੇਖ ਰਿਹਾ ਉਹਨਾਂ ਨੂੰ, ਕੁਛ ਕਰ ਨਹੀਂ ਰਿਹਾ,
ਉਹੀ ਤਾਂ ਕਹਿ ਰਹੇ ਆ ਨਾ, ਕੁਛ ਵੀ ਨਹੀਂ ਹੈਗਾ, ਇਹ ਤਾਂ ਕੁਛ ਨਹੀਂ ਕਰ ਸਕਦੇ।
ਜੀ।
ਕੁਛ ਵੀ ਨਹੀਂ ਕਰ ਰਿਹਾ ਉਹ।
ਫਿਰ ਹੁਣ ਕਿਹਨੂੰ ਐਮਐਲਏ ਬਣਾਓਗੇ? ਇਲੈਕਸ਼ਨ ਆ ਗਏ ਨੇ, ਕਿਹਨੂੰ ਐਮਐਲਏ ਬਣਾਓਗੇ? ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਅਕਾਲੀ ਦਲ ਦਾ ਹੈ, ਕਿਹਨੂੰ ਬਣਾਓਗੇ?
ਚੰਨੀ।
ਜੀ।
ਹਾਂ, ਚੰਨੀ।
ਬੀਬੀ ਸੁਰਿੰਦਰ ਕੌਰ ਨੂੰ ਪੂਰੀ ਸਪੋਰਟ ਕਰੋਗੇ?
ਪੂਰੀ ਕਰ ਹਾਂ।
ਜੀ। ਮਤਲਬ ਕਾਂਗਰਸ ਦਾ ਉਮੀਦਵਾਰ ਪਸੰਦ ਕਰਦੇ ਹੋ?
ਹਾਂ, ਕਿਉਂ ਉਹਨੇ ਅੱਗੇ ਕੀਤਾ ਤੇ ਹੁਣ ਵੀ ਕਰੂਗਾ ਉਹ, ਕਿਉਂਕਿ ਸਾਡੇ ਬਿੱਲ ਬਿੱਲ ਮਾਫ ਕੀਤੇ ਉਹਨੇ ਕੀਤੇ।
ਹੂੰ। ਜੀ।
ਹਾਂ, ਉਹਨੇ ਚੰਨੀ ਹੈ, ਚੰਨੀ ਕੁਛ ਕਰੇਗਾ।
ਜੀ।
ਜੋ ਮੋਦੀ ਨੇ ਕੁਛ ਕੀਤਾ, ਉਹ ਨਹੀਂ, ਉਹ ਵੀ ਇੱਦਾਂ ਹੀ ਰਿਹਾ। ਮੋਦੀ ਵੀ ਇੱਦਾਂ ਹੀ, ਇੱਥੇ ਕੁਛ ਵੀ ਨਹੀਂ ਕੀਤਾ, ਮਿੱਠੂ ਵਾਸਤੇ ਕੁਛ ਵੀ ਨਹੀਂ ਕੀਤਾ। ਅਸੀਂ ਕਿਹਾ ਚੱਲ ਸਾਡੇ ਟੈਂਕੀ, ਹਾਂ, ਟੈ- ਟੈਂਕੀ ਦਾ ਪਾਣੀ ਲਵਾ, ਟੈਂਕੀ ਲਵਾ, ਉਹ ਵੀ ਨਹੀਂ ਲਵਾਈ ਸਾਡੀ ਹਾਲੇ ਤੱਕ, ਕੁਛ ਵੀ ਨਹੀਂ ਕੀਤਾ ਉਹਨਾਂ ਨੇ।
ਮਤਲਬ ਕਾਂਗਰਸ ਤੇ ਪੂਰੀ ਉਮੀਦ ਆ ਤੁਹਾਨੂੰ? ਜੀ।
ਪਾਣੀ ਤੋਂ ਇੰਨਾ ਤੰਗ ਹੋਣਾ ਕੋਈ ਕਹਿਣ ਦੀ ਹੱਦ ਨਹੀਂ।
ਹੋਰ ਵੀ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਵੇਂ ਲੋਕਾਂ ਦੇ ਜਿਹੜੇ ਆ ਅ, ਰੁਝਾਨ ਨੇ, ਲੋਕ ਕਿਸ ਨੂੰ ਵੋਟ ਪਾ ਕੇ ਐਮਐਲਏ ਬਣਾਉਣਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਜੀ, ਕੀ ਲੱਗਦਾ ਕਾਂਗਰਸ ਤੋਂ ਉਮੀਦਵਾਰ ਸੁਰਿੰਦਰ ਕੌਰ ਨੇ, ਲੱਗਦਾ ਐਮਐਲਏ ਬਣਨਗੇ?
ਭਾਜੀ ਬਣਨਾ ਚਾਹੀਦਾ ਉਹਨਾਂ ਨੂੰ ਜੀ।
ਅੱਛਾ ਜੀ।
ਹਾਂਜੀ, ਬਾਕੀ ਸ਼ੀਤਲ ਸਾਹਿਬ ਦਾ ਵੀ ਹੈਗੇ ਚਾਂਸ, ਬਾਕੀ ਬਾਕੀ ਅੱਗੇ ਵੋਟਰਾਂ ਦੇ ਸਿਰ ਤੇ ਹੈ ਜੀ ਬਾਕੀ।
ਬਾਕੀ sheetal angural ਦੀ ਕਾਰਗੁਜ਼ਾਰੀ, ਦੋ ਸਾਲ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
sheetal angural ਨੇ ਜੀ, ਦੇਖੋ ਜੀ, ਆਪਾਂ ਤਾਂ ਦੇਖਿਆ ਜਿਸ ਤੱਕ ਫਿਲਹਾਲ ਤਾਂ ਅੱਜ ਤੱਕ ਆਪਾਂ ਕੋਈ ਸੁਣਿਆ ਨਹੀਂ ਵੀ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਤੇ ਨਾ ਹੀ ਇਹਨਾਂ ਨੇ ਕਾਂਗਰਸ ਨੇ ਕੀਤਾ। ਬਾਕੀ ਇਹ ਹੁਣ ਜਨਤਾ ਦੇ ਹੈ ਜੀ, ਤੁਹਾਨੂੰ ਪਤਾ ਹੀ ਹੈ ਹੁਣ ਪਿੱਛੇ ਜੀ ਕਿੰਨਾ ਝਟਕਾ ਦਿੱਤਾ, ਠੀਕ ਹੈ ਨਾ ਜੀ, ਕਾਂਗਰਸ ਨੇ। ਕਾਂਗਰਸ ਆ ਗਈ ਹੈ, ਕਿੰਨਾ ਆਮ ਪਾਰਟੀ ਨੂੰ ਝਟਕਾ ਦੇ ਕੇ ਉਹਨਾਂ ਨੇ ਤੇ ਬੀਜੇਪੀ ਦਾ। ਆਪਾਂ ਤਾਂ ਕਹਿੰਦੇ ਵੀ ਜਿਹੜੀ ਵੀ ਆਵੇ ਗਰੀਬ ਬੰਦੇ ਦੀ ਜਿਹੜੀ ਸਹਾਇਤਾ ਕਰਨੀ ਚਾਹੀਦੀ ਹੈ ਹਰ ਇੱਕ ਨੂੰ, ਠੀਕ ਹੈ ਨਾ। ਕੋਈ ਵੀ ਪਾਰਟੀ ਆਵੇ ਸੁਧਾਰ ਕਰਨਾ ਚਾਹੀਦਾ, ਪਰ ਜਨਤਾ ਜਦੋਂ ਜਦੋਂ ਵੋਟ ਲੈਣੀ ਹੁੰਦੀ ਹੈ ਉਦੋਂ ਜਨਤਾ ਦੇ ਦੁਆਲੇ, ਮੁੜ ਕੇ ਜਦੋਂ ਆਪ ਜਿੱਤ ਜਾਂਦੀ ਹੈ ਪਾਰਟੀ, ਮੁੜ ਕੇ ਕੋਈ ਜਨਤਾ ਨੂੰ ਨਹੀਂ ਪੁੱਛਦਾ ਭਾਜੀ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।
ਇੱਥੋਂ ਬੀਬੀ ਸ- ਅ, ਸੁਰਜੀਤ ਕੌਰ ਖੜੇ ਨੇ ਅਕਾਲੀ ਦਲ ਵੱਲੋਂ, ਕੀ ਲੱਗਦਾ ਉਹਨਾਂ ਨੂੰ ਬਹੁਮਤ ਮਿਲੇਗਾ, ਮਿੱਠੂ ਬਸਤੀ ਕਰੇਗੀ?
ਹਾਂਜੀ ਹਾਂਜੀ, ਉਹ ਉੱਦਾਂ ਵੈਸੇ ਤਾਂ ਜੀ ਵੈਸੇ ਕੱਟੜ ਅਕਾਲੀ ਦਲ ਨੇ, ਉਹ ਵੀ ਮਿਲਦਾ ਉਹਨਾਂ ਨੂੰ, ਪਹਿਲਾਂ ਵੀ ਸਮਰਥਨ ਮਿਲਦਾ, ਹੁਣ ਵੀ ਮਿਲੂਗਾ, ਕਿਉਂ ਨਹੀਂ ਮਿਲੂਗਾ ਜੀ। ਮਿਲਦਾ ਦੇ- ਸਾਰੀ ਪਾਰਟੀਆਂ ਨੂੰ ਇਹ ਤਾਂ।
ਬਾਕੀ ਕਹਿਣ ਦੇ ਭਾਵੇਂ ਕਿਸਮਤ ਹੁੰਦੀ ਹੈ, ਉਹਦਾ ਵੋਟਾਂ ਵਾਲੇ ਦਿਨ ਪਤਾ ਲੱਗਦਾ ਹੁੰਦਾ ਵੀ ਪਲੜਾ ਕਿੱਧਰ ਭਾਰੀ ਹੋ ਰਿਹਾ, ਠੀਕ ਹੈ ਨਾ ਜੀ।
ਇਸ ਇਹ ਸਨ ਸਾਡੇ ਨਾਲ ਅ, ਜਿਹੜੇ ਮਿੱਠੂ ਬਸਤੀ ਦੇ ਇਲਾਕਾ ਨਿਵਾਸੀ, ਜਿਨ੍ਹਾਂ ਨੇ ਅ, ਲੋਕਾਂ ਨੇ ਜਿਹੜਾ ਕਿ- ਕਿਹਾ ਕਿ ਜਿਹੜੀ ਹੁਣ ਨਵੀਂ ਕੋਈ ਅ, ਸਰਕਾਰ ਤੋਂ ਐਮਐਲਏ ਬਣਨਾ ਚਾਹੀਦਾ, ਭਾਵੇਂ ਉਹ ਕਾਂਗਰਸ ਦਾ ਹੋਵੇ, ਭਾਵੇਂ ਉਹ ਅਕਾਲੀ ਦਲ ਤੋਂ ਹੋਵੇ। ਉਹ ਆਮ ਆਦਮੀ ਪਾਰਟੀ ਨੂੰ ਕੋਸਦੇ ਹੋਏ ਨਜ਼ਰ ਆਏ ਨੇ। ਜਲੰਧਰ ਮੈਨ ਕੈਮਰਾ ਅ, ਜਲੰਧਰ ਮੈਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.